ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਜੀਤੀ ਵਲੈਤਣ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੀਤੀ ਨੂੰ ਆਪਣੇ ਹੀ ਘਰ ਵਿੱਚ ਘੁਟਨ ਜਿਹੀ ਮਹਿਸੂਸ ਹੋਣ ਲੱਗ ਪੈਂਦੀ। ਉਹ ਹਰ ਵਾਰ ਸੋਚਦੀ ਕਿ ਮਾਸਟਰ ਨੂੰ ਕਹਿ ਦੇਵਾਂ ਕਿ ਇਸ ਬੰਦੇ ਨੂੰ ਘਰ ਨਾ ਲਿਆਇਆ ਕਰੋ। ਫਿਰ ਹਰ ਵਾਰ ਕਹਿੰਦੇ ਕਹਿੰਦੇ ਨੇ ਰੁਕ ਜਾਣਾ। ਇੱਕ ਦਿਨ ਸ਼ਾਮ ਨੂੰ ਮੱਘਰ ਨੇ ਆ ਕੇ ਦਰਵਾਜ਼ਾ ਖੜਕਾਇਆ। ਮਾਸਟਰ ਜੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਕੁਰਸੀ ਦੇ ਦਿੱਤੀ ਬੈਠਣ ਨੂੰ। ਸ਼ਾਇਦ ਉਸ ਦੀ ਸ਼ਰਾਬ ਪੀਤੀ ਹੋਈ ਸੀ। ਮੱਘਰ ਕਹਿਣ ਲੱਗਾ, ਮਾਸਟਰ ਤੂੰ ਵੀ ਸਿਰਾ ਹੀ ਏ, ਰੱਬ ਨੇ ਤੈਨੂੰ ਜਿੰਨੀ ਸੋਹਣੀ ਜਨਾਨੀ ਦਿੱਤੀ ਤੂੰ ਉਸਦੀ ਕਦਰ ਨਹੀਂ ਪਾਈ। ਆਹ ਕੀ ਛੱਪਰ ਜਿਹੇ ਵਿੱਚ ਨੂੜੀ ਹੋਈ ਆ ਵਿਚਾਰੀ, ਕੋਠੀ ਪਾ ਕੋਠੀ ਕਿਤੇ ਕੋਠੀ। ਮੇਰੇ ਵਰਗੇ ਦੇ ਇਹੋ ਜਿਹੇ ਨਸੀਬ ਹੁੰਦੇ ਮੈਂ ਪੈਰਾਂ ਨੂੰ ਮਿੱਟੀ ਵੀ ਨਾ ਲੱਗਣ ਦਿੰਦਾ। ਮਾਸਟਰ ਨੇ ਹੱਸ ਕੇ ਸਾਰ ਦਿੱਤਾ, ਪਰ ਜੀਤੀ ਨੂੰ ਬਹੁਤ ਬੁਰਾ ਲੱਗਿਆ। ਉਹ ਖਰਦਰੀ ਜਿਹੀ ਆਵਾਜ਼ ਨਾਲ ਬੋਲੀ, ਵੀਰ ਜੀ ਸਾਨੂੰ ਜਿੱਥੇ ਮਹਾਰਾਜ ਨੇ ਰੱਖਿਆ ਸੀ ਬਹੁਤ ਖੁਸ਼ ਹਾਂ ਵੀਰ ਜੀ। ਮੈਂ ਤਾਂ ਤੇਰਾ ਦਿਓਰ ਹਾਂ ਭਾਬੀ, ਮੇਰਾ ਨਾਮ ਹੀ ਲੈ ਲਿਆ ਕਰ। ਮੱਘਰ ਗੁੱਸਾ ਕਰ ਗਈ ਲੱਗਦੀ ਭਾਬੋ, ਮੈਂ ਤਾਂ ਆਪਣੇ ਮਨ ਦੀ ਹੀ ਦੱਸਦਾ ਸੀ। ਆਪਣੀ ਜਾਈ ਤੇ ਮੈਂ ਸਿਫਤ ਕਰਦਾ ਸੀ ਤੇਰੀ, ਸਾਨੂੰ ਪੇਂਡੂਆਂ ਨੂੰ ਆਪਣੀ ਗੱਲ ਵੀ ਨਹੀਂ ਕਹਿਣੀ ਆਉਂਦੀ। ਸਮਝ ਗਿਆ ਸੀ ਕਿ ਮੱਘਰ ਕੀ ਜੀਤੀ ਗੁੱਸਾ ਕਰ ਗਈ ਆ। ਉਹ ਅੱਖ ਬਚਾ ਕੇ ਉੱਥੋਂ ਖਿਸਕ ਗਿਆ। ਉਸਦੇ ਜਾਣ ਤੋਂ ਬਾਅਦ ਜੀਤੀ ਨੇ ਮਾਸਟਰ ਨੂੰ ਆਪਣੇ ਮਨ ਦੀ ਦੱਸੀ ਤਾਂ ਮਾਸਟਰ ਕਹਿਣ ਲੱਗਾ, ਦਿਲ ਦਾ ਨਹੀਂ ਮਾੜਾ, ਬਸ ਬੋਲਣ ਦੀ ਅਕਲ ਘੱਟ ਏ, ਬਚਪਨ ਤੋਂ ਜਾਣਦਾ ਮੈਂ ਉਸ ਨੂੰ। ਜੀਤੀ ਕਹਿਣ ਲੱਗੀ, ਤੁਸੀਂ ਸਭ ਨੂੰ ਆਪਣੇ ਵਰਗਾ ਚੰਗਾ ਸਮਝਦੇ ਹੋ, ਪਰ ਆਹ ਤੁਹਾਡਾ ਦੋਸਤ ਮੈਨੂੰ ਪਤਾ ਨਹੀਂ ਕਿਉਂ ਬਹੁਤ ਬੁਰਾ ਲੱਗਦਾ। ਅੱਛਾ ਜੀ, ਅਸੀਂ ਚੰਗੇ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਮਾਸਟਰ ਜੀਤੀ ਨੂੰ ਕਲਾਵੇ ਵਿੱਚ ਲੈਂਦਾ ਬੋਲਿਆ। ਜੀਤੀ ਨੇ ਅਗਲੇ ਦਿਨ ਮੇਰੀ ਭੈਣ ਨੂੰ ਸਾਰੀ ਗੱਲ ਦੱਸੀ। ਜੱਸੀ ਨੇ ਘਰ ਆ ਕੇ ਬੀਜੀ ਨੂੰ, ਬੀਜੀ ਨੇ ਬਾਪੂ ਜੀ ਨੂੰ ਤੇ ਬਾਪੂ ਜੀ ਨੇ ਜਾ ਮੱਘਰ ਘੂਰ ਦਿੱਤਾ। ਖਬਰਦਾਰ ਮੱਘਰ, ਦੂਰ ਰਹਿ ਮਾਸਟਰ ਦੇ ਘਰ ਤੋਂ, ਨਹੀਂ ਤਾਂ ਤੇਰਾ ਹਸ਼ਰ ਚੰਗਾ ਨਹੀਂ ਹੋਣਾ। ਸਭ ਨੂੰ ਮੱਘਰ ਦੀਆਂ ਕਰਤੂਤਾਂ ਦਾ ਪਤਾ ਸੀ। ਫਿਰ ਬਾਪੂ ਜੀ ਨੇ ਮਾਸਟਰ ਨੂੰ ਗੱਲਾਂ-ਗੱਲਾਂ ਵਿੱਚ ਸਮਝਾਇਆ, ਕਾਕਾ ਜਦੋਂ ਘਰ ਧੀਆਂ ਭੈਣਾਂ ਹੋਣ ਜਾਂ ਜਨਾਨੀ ਆ ਜਾਵੇ ਤਾਂ ਯਾਰੀ ਦੋਸਤੀ ਦੇ ਮੁਲਾਜ਼ੇ ਦਰ ਤੋਂ ਬਾਹਰ ਹੀ ਪੂਰੀਦੇ ਆ। ਮਾਸਟਰ ਸਕੂਲ ਤੋਂ ਘਰ ਨੂੰ ਆ ਰਿਹਾ ਸੀ ਤਾਂ ਮੱਘਰ ਨੇ ਘੇਰ ਲਿਆ। ਨਾ ਬਈ ਹੁਣ ਤੇਰੇ ਘਰ ਕੌਣ ਆਊ ਕੌਣ ਨਹੀਂ ਆਊ, ਇਹ ਵੀ ਲੋਕ ਤੈਅ ਕਰਿਆ ਕਰਨਗੇ। ਜੇ ਤੈਨੂੰ ਮੇਰਾ ਆਉਣਾ ਚੰਗਾ ਨਹੀਂ ਸੀ ਲੱਗਦਾ ਤਾਂ ਆਪ ਕਹਿ ਦਿੰਦਾ, ਆ ਬਾਹਰੀਆਂ ਤੋਂ ਕਹਾਉਣ ਦੀ ਕੀ ਲੋੜ ਸੀ। ਸਾਡੇ ਕਿਹੜਾ ਤੀਵੀਆਂ ਨਹੀਂ ਹਨ, ਲੁੱਚੇ ਲੰਡੇ ਹੀ ਬਣਾਤੇ ਯਾਰ ਤਾਂ। ਮਾਸਟਰ ਨੂੰ ਜਦੋਂ ਪਤਾ ਲੱਗਿਆ ਤਾਂ ਕਲੇਸ਼ ਵੱਧ ਗਿਆ। ਵਿਆਹ ਤੋਂ ਬਾਅਦ ਪਹਿਲੀ ਵਾਰ ਜੀਤੀ ਨਾਲ ਲੜਿਆ ਸੀ ਮਾਸਟਰ। ਉਸ ਨੂੰ ਲੱਗਿਆ ਜੀਤੀ ਘਰ ਦੀਆਂ ਗੱਲਾਂ ਬਾਹਰ ਕਰਦੀ ਆ। ਮੱਘਰ ਕਿਸੇ ਜ਼ਹਿਰੀਲੀ ਸੱਪ ਵਾਂਗੂ ਅੰਦਰ ਹੀ ਅੰਦਰ ਵਿਸ ਘੋਲਦਾ ਰਹਿੰਦਾ। ਉਹ ਮੌਕੇ ਦੀ ਤਾਕ ਵਿੱਚ ਰਹਿੰਦਾ ਕਿ ਕਦੋਂ ਜੀਤੀ ਉਸ ਨੂੰ ਕਿਤੇ ਇਕੱਲੀ ਮਿਲ ਜਾਵੇ। ਪਰ ਸਾਡੇ ਬਾਪੂ ਜੀ ਤੋਂ ਬਹੁਤ ਡਰਦਾ ਸੀ, ਹਿੰਮਤ ਨਹੀਂ ਸੀ ਪੈਂਦੀ ਉਸਦੀ। ਹੁਣ ਘਰ ਤਾਂ ਨਹੀਂ ਸੀ ਆਉਂਦਾ, ਪਰ ਮਾਸਟਰ ਨੂੰ ਪੂਰਾ ਹੱਥ ਤੇ ਕਰ ਰੱਖਿਆ ਸੀ ਮੱਘਰ ਨੇ।
ਭਿੰਦੀ 3 ਸਾਲ ਦੀ ਹੋ ਗਈ ਸੀ, ਸਕੂਲ ਜਾਣ ਲੱਗ ਪਈ ਸੀ। ਜੀਤੀ ਨੇ ਜਦੋਂ ਭਿੰਦੀ ਨੂੰ ਸਕੂਲ ਛੱਡਣ ਜਾਂ ਲੈਣ ਜਾਣਾ ਤਾਂ ਮੱਘਰ ਨੇ ਆਨੇ ਬਹਾਨੇ ਰਾਹ ਵਿੱਚ ਟੱਕਰ ਜਾਣਾ, ਕੁਝ ਨਾ ਕੁਝ ਅਵਾ ਤਵਾ ਬੋਲ ਕੇ ਲੰਘਣਾ। ਜੀਤੀ ਸਭ ਕੁਝ ਚੁੱਪਚਾਪ ਸਹਿੰਦੀ ਰਹੀ। ਉਸਨੇ ਕਲੇਸ਼ ਤੋਂ ਡਰਦੀ ਨੇ ਕਿਸੇ ਕੋਲ ਵੀ ਗੱਲ ਨਾ ਕੀਤੀ, ਪਰ ਉਹ ਸਮਝ ਗਈ ਸੀ ਕਿ ਮੱਘਰ ਦੀ ਨੀਅਤ ਸਾਫ਼ ਨਹੀਂ ਆ। ਕਿੰਨੀ ਇਕੱਲੀ ਮਹਿਸੂਸ ਕਰਦੀ ਸੀ ਉਹ ਆਪਣੇ ਆਪ ਨੂੰ ਪਿੰਡ ਦੀਆਂ ਗਲੀਆਂ ਵਿੱਚ। ਕਦੇ ਵਲੈਤ ਬੈਠੇ ਵੀਰਾਂ ਨੂੰ ਯਾਦ ਕਰਦੀ, ਕਦੇ ਸਰਦਾਰ ਨੂੰ, ਕਦੇ ਯਾਦ ਕਰਦੀ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੀ ਸ਼ਕਲ ਵੀ ਉਸਨੂੰ ਯਾਦ ਨਹੀਂ ਸੀ। ਹਰ ਰੋਜ਼ ਸਵੇਰੇ ਹੀ ਮੱਘਰ ਦਾ ਡਰ ਉਸਦਾ ਪਿੱਛਾ ਕਰਨ ਲੱਗ ਪੈਂਦਾ ਤੇ ਰਾਤ ਨੂੰ ਉਹੀ ਡਰ ਉਹ ਓੜ੍ਹ ਕੇ ਸੌਂ ਜਾਂਦੀ। ਮੈਂ ਜੀਤੀ ਬਾਰੇ ਸੋਚ ਰਿਹਾ ਸੀ ਕਿ ਅੱਖ ਦੀਵਾਰ 'ਤੇ ਲੱਗੀ ਘੜੀ 'ਤੇ ਚਲੀ ਗਈ। ਰਾਤ ਦਾ 1:30 ਵੱਜ ਗਏ ਸੀ। ਨੀਂਦ ਅਜੇ ਵੀ ਨਹੀਂ ਸੀ ਆ ਰਹੀ। ਜੀਤੀ ਦਾ ਫਿਕਰ ਕਿਤੇ ਜ਼ਿਹਨ ਵਿੱਚ ਘਰ ਕਰ ਗਿਆ ਸੀ। ਹੋਵੇ ਵੀ ਕਿਉਂ ਨਾ, ਬਾਪੂ ਜੀ ਕਹਿੰਦੇ ਹੁੰਦੇ ਸੀ, ਭਾਈ ਬੱਚਿਓ, ਤੁਹਾਡੀ ਭੂਆ ਲੱਗਦੀ ਆ ਜੀਤੀ। ਜ਼ਿੰਦਗੀ ਦੀ ਚਾਦਰ ਤੇ ਤਕਦੀਰ ਦੇ ਕਸੀਦੇ ਕੱਢਦੀ ਜੀਤੀ 'ਤੇ ਫੇਰ ਉਹ ਦੌਰ ਸ਼ੁਰੂ ਹੋ ਗਿਆ ਜਿਸ ਨੂੰ ਯਾਦ ਕਰਕੇ ਵੀ ਰੂਹ ਕੰਬ ਜਾਂਦੀ ਆ। ਸਭ ਤੋਂ ਪਹਿਲਾਂ ਤਾਂ ਸਾਡੇ ਬਾਪੂ ਜੀ ਪੂਰੇ ਹੋਏ। ਜੀਤੀ ਜਿਸ ਨੂੰ ਪਿਤਾ ਦਾ ਪਿਆਰ ਜਿੰਨਾ ਸਰਦਾਰ ਕੋਲੋਂ ਮਿਲਿਆ, ਓਨਾ ਹੀ ਬਾਪੂ ਜੀ ਕੋਲੋਂ ਵੀ ਮਿਲਿਆ ਸੀ। ਜੀਤੀ ਨੇ ਰੋਂਦੀ ਰੋਂਦੀ ਨੇ ਜੱਸੀ ਨੂੰ ਕਿਹਾ ਸੀ, ਜੱਸੀ, ਜਿਸ ਨੇ ਮੈਨੂੰ ਜਨਮ ਦਿੱਤਾ ਉਸ ਨੂੰ ਮੈਂ ਦੇਖਿਆ ਜ਼ਰੂਰ ਹੋਣਾ, ਪਰ ਉਹ ਮੈਨੂੰ ਯਾਦ ਨਹੀਂ। ਸਰਦਾਰ ਜੀ ਜਿਨ੍ਹਾਂ ਨੇ ਮੈਨੂੰ ਪਾਲਿਆ, ਬਾਪ ਦਾ ਪਿਆਰ ਦਿੱਤਾ, ਜ਼ਿੰਦਗੀ ਜਿਉਣ ਦਾ ਸਲੀਕਾ ਸਿਖਾਇਆ, ਕਦੇ ਮਹਿਸੂਸ ਨਾ ਹੋਣ ਦਿੱਤਾ ਕਿ ਮੈਂ ਬੇਗਾਨੀ ਹਾਂ। ਜਦੋਂ ਉਹ ਦੁਨੀਆ ਤੋਂ ਗਏ ਤਾਂ ਮੈਨੂੰ ਦੁੱਖ ਤਾਂ ਬਹੁਤ ਲੱਗਿਆ, ਪਰ ਅਜੇ ਵੀ ਬਾਪ ਦਾ ਪਿਆਰ ਦੇਣ ਵਾਲੇ ਚਾਚਾ ਜੀ ਸਨ ਮੇਰੇ ਕੋਲ। ਪਰ ਅੱਜ ਜੱਸੀ, ਅੱਜ ਰੱਬ ਨੇ ਮੇਰੇ ਸਿਰ ਤੋਂ ਚੁੰਨੀ ਖੋਹ ਲਈ। ਚਾਚਾ ਜੀ ਬਹੁਤ ਬਹੁਤ ਚੰਗੇ ਸਨ। ਉਹਨਾਂ ਨੂੰ ਵੀ ਪਤਾ ਸੀ ਕਿ ਸਰਦਾਰ ਜੀ ਮੈਨੂੰ ਕਿੱਥੋਂ ਲਿਆਏ ਸੀ, ਪਰ ਮੈਨੂੰ ਦੱਸਿਆ ਕਦੇ ਨਹੀਂ। ਉਹਨਾਂ ਜਦੋਂ ਵੀ ਰਾਏਕੋਟ ਆਉਣਾ ਤਾਂ ਮੈਨੂੰ ਮਿਲਣ ਜ਼ਰੂਰ ਆਉਂਦੇ ਸੀ। ਕਈ ਵਾਰ ਬਾਪੂ ਜੀ ਘਰ ਨਾ ਹੋਣੇ ਤਾਂ ਮੇਰੇ ਕੋਲ ਬੈਠ ਕੇ ਮੇਰੇ ਨਾਲ ਬਹੁਤ ਗੱਲਾਂ ਕਰਕੇ ਆਉਣਾ। ਜਦੋਂ ਵੀ ਫਸਲ ਵੇਚਣ ਰਾਏਕੋਟ ਮੰਡੀ ਕੋਲ ਆਉਣਾ ਤਾਂ ਜਾਂਦੇ ਹੋਏ ਮੇਰੇ ਲਈ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਣਾ। ਰੱਬ ਨੇ ਮੇਰਾ ਅਸਲੀ ਪਿਓ ਮੇਰੇ ਤੋਂ ਬਚਪਨ ਵਿੱਚ ਹੀ ਖੋਹ ਲਿਆ। ਉਸ ਦੀ ਟੀਸ ਕਦੇ-ਕਦੇ ਉੱਠਦੀ ਆ, ਪਰ ਬਾਪੂ ਜੀ ਤੇ ਚਾਚਾ ਜੀ। ਕੁਝ ਦਿਨਾਂ ਬਾਅਦ ਹੀ ਜੀਤੀ ਦੀ ਮਾਂ ਵੀ ਸਵਰਗ ਸਿਧਾਰ ਗਈ। ਮੈਂ ਆਪਣੀ ਪੜ੍ਹਾਈ ਕਰਨ ਲਈ ਸਿਧਾਰ ਕਾਲਜ ਲੱਗ ਗਿਆ ਸੀ ਤੇ ਹੋਸਟਲ ਵਿੱਚ ਰਹਿੰਦਾ ਸੀ। ਜੀਤੀ ਪਿੰਡ ਵਿੱਚ ਪਿੰਦੀ ਮਾਸਟਰ ਨਾਲ ਜੱਸੀ ਦਾ ਵਿਆਹ ਹੋ ਗਿਆ। ਮੱਘਰ ਦਾ ਡਰ ਸ਼ੱਕ ਹੋ ਗਿਆ ਸੀ। ਹੁਣ ਉਸ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਕਹਿੰਦੇ ਹੁਣ ਉਹ ਹੋਰ ਵੀ ਜ਼ਹਿਰੀ ਹੋ ਗਿਆ ਸੀ। ਉਸ ਦੇ ਦਿਲ ਵਿੱਚ ਲੱਗੀ ਅੱਗ ਬੁਝਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਉਹ ਤਾਂ ਹੋਰ ਵੀ ਭੜਕ ਉੱਠੀ ਸੀ। ਫਿਰ ਉਹ ਸਭ ਤੋਂ ਮਾੜਾ ਦਿਨ ਚੜ੍ਹਿਆ। ਮਾਸਟਰ ਨੂੰ ਬੁੱਲਾ ਪੈ ਗਿਆ। ਸੁਣਨ ਵਿੱਚ ਤਾਂ ਇਹ ਵੀ ਆਇਆ ਕਿ ਮੱਘਰ ਨੇ ਹੀ ਮਾਸਟਰ ਨੂੰ ਕੁਝ ਖਵਾ ਦਿੱਤਾ ਸੀ। ਮਾਸਟਰ ਉੱਠਣ ਬੈਠਣ ਤੋਂ ਵੀ ਲਾਚਾਰ ਹੋ ਗਿਆ ਸੀ। ਬੋਲ ਵੀ ਨਹੀਂ ਸੀ ਹੁੰਦਾ। ਮਾਸਟਰ ਦੇ ਭਰਾ ਕਦੇ ਕਦਾਈਂ ਆ ਜਾਂਦੇ, ਉਸ ਦੀ ਖ਼ਬਰ ਸਾਰ ਲੈ ਜਾਂਦੇ। ਅਚਾਨਕ ਇੱਕ ਦਿਨ ਦੁਪਹਿਰੇ ਦਰਵਾਜ਼ਾ ਖੜਕਿਆ। ਜੀਤੀ ਨੇ ਜਾ ਕੇ ਦੇਖਿਆ ਤਾਂ ਦਰਾਂ ਵਿੱਚ ਮੱਘਰ ਖੜ੍ਹਾ ਸੀ।
ਭਾਬੀ, ਰਹਿ ਨਾ ਹੋਇਆ, ਸੋਚਿਆ ਯਾਰ ਦੀ ਖ਼ਬਰ ਲੈ ਆਵਾਂ। ਲੋਕਾਂ ਕੋਲੋਂ ਸੁਣਿਆ ਬਿਮਾਰ ਹੋ ਗਿਆ ਮਾਸਟਰ, ਕਹਿ ਕੇ ਮੱਘਰ ਅੰਦਰ ਵੜ ਆਇਆ। ਉਸ ਦੀ ਆਵਾਜ਼ ਸੁਣ ਕੇ ਜੀਤੀ ਦੇ ਹੱਥ ਪੈਰ ਕੰਬਣ ਲੱਗ ਪਏ। ਮੱਘਰ ਤਾਂ ਅੰਦਰ ਚਲਿਆ ਗਿਆ। ਜੀਤੀ ਭਿੰਦੀ ਨੂੰ ਲੈ ਕੇ ਸਾਡੇ ਘਰੇ ਮੇਰੀ ਮਾਤਾ ਜੀ ਕੋਲ ਆ ਗਈ। ਜਦੋਂ ਮੱਘਰ ਉੱਠ ਕੇ ਬੀਹੀ ਵਿੱਚੋਂ ਜਾਂਦਾ ਦਿਖਿਆ ਤਾਂ ਜੀਤੀ ਘਰ ਵਾਪਸ ਗਈ। ਜਦੋਂ ਉਸਨੇ ਘਰ ਜਾ ਕੇ ਦੇਖਿਆ, ਮਾਸਟਰ ਦੇ ਸਿਰਹਾਣੇ ਮੱਘਰ 100-100 ਦੇ ਨੋਟਾਂ ਦੀ ਥੇਈ ਰੱਖ ਗਿਆ ਸੀ। ਮੱਘਰ ਜਦੋਂ ਫਿਰ ਅਗਲੇ ਦਿਨ ਆਇਆ ਤਾਂ ਜੀਤੀ ਨੇ ਮੱਘਰ ਨੂੰ ਕਿਹਾ, ਮੱਘਰ, ਆਹ ਫੜ ਆਪਣੇ ਪੈਸੇ, ਅਜੇ ਤਨਖਾਹ ਆਉਂਦੀ ਆ ਸਾਨੂੰ। ਰੈਗੋਟ ਵਾਲੀ ਜ਼ਮੀਨ ਦਾ ਮਾਮਲਾ ਵੀ ਆਉਂਦਾ, ਤੇਰੇ ਇਸ ਅਹਿਸਾਨ ਦੀ ਲੋੜ ਨਹੀਂ ਸਾਨੂੰ। ਮੱਘਰ ਜੋ ਬਹੁਤ ਲਲਚਾਈ ਨਜ਼ਰਾਂ ਨਾਲ ਦੇਖ ਰਿਹਾ ਸੀ, ਹੱਸ ਕੇ ਬੋਲਿਆ, ਭਾਬੀ, ਤੇਰੇ ਮੂੰਹੋਂ ਆਪਣਾ ਨਾਮ ਸੁਣਨ ਨੂੰ ਤਰਸ ਗਿਆ ਸੀ। ਆਹ ਪੈਸੇ ਮੋੜ ਕੇ ਤੈਂ ਤਾਂ ਦਿਲ ਹੀ ਤੋੜਤਾ ਯਾਰਾਂ ਦਾ, ਬੇਗਾਨੇ ਜਿਹੇ ਕਰ ਦਿੱਤੇ ਹਾਂ। ਮੱਘਰ, ਤੈਨੂੰ ਕੀ ਪਤਾ ਆਪਣੇ ਕੌਣ ਤੇ ਬੇਗਾਨੇ ਕੌਣ ਹੁੰਦੇ ਨੇ। ਤੇਰੇ ਜਿਹੇ ਬੰਦੇ ਦੀ ਤਾਂ। ਮਾਸਟਰ ਜੋ ਬੋਲ ਨਹੀਂ ਸੀ ਸਕਦਾ, ਪਰ ਉਸ ਨੂੰ ਸੁਣਦਾ ਸਭ ਸੀ। ਉਸਨੇ ਮੱਘਰ ਦੀ ਜੀਤੀ ਨਾਲ ਸਾਰੀ ਗੱਲ ਸੁਣ ਲਈ। ਅੱਖਾਂ ਭਰ ਆਈਆਂ ਉਸ ਦੀਆਂ। ਉਹ ਬੇਵਸ ਪਿਆ ਜੀਤੀ ਦੀਆਂ ਕਹੀਆਂ ਗੱਲਾਂ ਯਾਦ ਕਰ ਰਿਹਾ ਸੀ। ਅੱਖਾਂ ਵਿੱਚੋਂ ਹੰਝੂ ਤੁਰ ਪਏ ਸਨ। ਜੀਤੀ ਨੇ ਆ ਕੇ ਚੁੰਨੀ ਦੇ ਨਾਲ ਉਸ ਦੀਆਂ ਅੱਖਾਂ ਸਾਫ਼ ਕੀਤੀਆਂ। ਮੱਘਰ ਦਾ ਇੱਕ ਦੋਸਤ ਸੀ ਸੱਜਣ। ਸ਼ਾਮ ਨੂੰ ਮੱਘਰ ਸੱਜਣ ਨਾਲ ਰੋਜ਼ ਸ਼ਰਾਬ ਪੀਂਦਾ ਸੀ। ਸੱਜਣ ਮੁਫ਼ਤ ਦੀ ਦਾਰੂ ਪੀਣ ਲਈ ਮੱਘਰ ਦੀ ਚਾਪਲੂਸੀ ਕਰਦਾ ਰਹਿੰਦਾ ਸੀ। ਮੱਘਰ ਪੈੱਗ ਚੁੱਕਦਾ ਬੋਲਿਆ, ਸਾਲੇ ਲੋਟ ਨਹੀਂ ਆਉਂਦੇ ਬਈ, ਜਦੋਂ ਸਾਹਮਣੇ ਆ ਜਾਂਦੇ ਆ ਨਾ ਕਾਲਜਾ ਲੈ ਜਾਂਦੇ ਆ ਕੱਢ ਕੇ। ਸਾਲੇ ਵਿੱਚ ਨਖਰੇ ਬਹੁਤ ਨੇ ਬਈ, ਬਿੱਛੂ ਬਣ ਕੇ ਲੜਦੀ ਆ ਹਿੱਕ 'ਤੇ। ਬਈ ਇੱਕ ਦਿਨ ਹੌਸਲਾ ਜਿਹਾ ਕਰਕੇ ਹੱਥ ਫੜ ਲਾ, ਦੇਖੀਂ ਕਿਵੇਂ ਟਿਕਦੀ ਫਿਰ। ਇਹੋ ਜਿਹੀਆਂ ਐਵੇਂ ਹੀ ਲੋਟ ਆਉਂਦੀਆਂ ਨੇ। ਸੱਜਣ ਬਲਦੇ ਵਿੱਚ ਤੇਲ ਪਾ ਰਿਹਾ ਸੀ। ਹੁਣ ਤਾਂ ਮੱਘਰ ਦਰਵਾਜ਼ਾ ਵੀ ਨਹੀਂ ਸੀ ਖੜਕਾਉਂਦਾ, ਬਸ ਸਿੱਧਾ ਅੰਦਰ ਆ ਵੜਦਾ ਸੀ। ਬਹੁਤ ਵਾਰ ਉਸਨੇ ਜੀਤੀ ਦਾ ਹੱਥ ਫੜਨਾ ਚਾਹਿਆ, ਪਰ ਹੌਸਲਾ ਨਾ ਪਿਆ। ਅੱਜ ਫੇਰ ਮੱਘਰ ਮੌਕਾ ਤਕਾ ਕੇ ਜੀਤੀ ਦੇ ਘਰ ਵੜ ਆਇਆ। ਜੀਤੀ ਉਸ ਦੀ ਇਸ ਹਰਕਤ ਤੋਂ ਬਹੁਤ ਪਰੇਸ਼ਾਨ ਸੀ। ਉਸ ਨੂੰ ਆਪਣੀ ਬਦਨਾਮੀ ਦਾ ਡਰ ਲੱਗਿਆ ਰਹਿੰਦਾ ਸੀ। ਉਸਨੇ ਮੱਘਰ ਨੂੰ ਆਉਂਦਿਆਂ ਦੇਖ ਲਿਆ ਸੀ। ਮੱਘਰ ਸਿੱਧਾ ਉਸ ਕੋਲ ਰਸੋਈ ਵਿੱਚ ਆ ਗਿਆ। ਭਾਬੀ, ਹੱਥ ਕਰ, ਮੈਂ ਤੇਰੇ ਲਈ ਕੁਝ ਲੈ ਕੇ ਆਇਆ। ਆਹ ਦੇਖ ਝਾਂਜਰਾਂ। ਜੀਤੀ ਜ਼ੋਰ ਦੀ ਬੋਲੀ, ਬਾਹਰ ਚੱਲ ਬਾਹਰ, ਤੈਨੂੰ ਮੈਂ ਦੱਸਦੀ ਹਾਂ। ਜੀਤੀ ਬੋਲ ਹੀ ਰਹੀ ਸੀ ਕਿ ਮੱਘਰ ਨੇ ਉਸਦਾ ਹੱਥ ਫੜ ਲਿਆ। ਗੁੱਸੇ ਵਿੱਚ ਆਈ ਜੀਤੀ ਦੇ ਹੱਥ ਦਾਤ ਲੱਗ ਗਿਆ। ਉਸਨੇ ਪੂਰੇ ਜ਼ੋਰ ਦੀ ਦਾਤ ਮੱਘਰ ਦੇ ਮਾਰਿਆ, ਜੋ ਉਸਦੇ ਹੱਥ 'ਤੇ ਵੱਜਿਆ। ਤਿੰਨ ਉਂਗਲਾਂ ਲਾਹ ਦਿੱਤੀਆਂ ਸਨ ਜੀਤੀ ਨੇ ਮੱਘਰ ਦੀਆਂ। ਬਹੁਤ ਗੁੱਸੇ ਵਿੱਚ ਸੀ ਜੀਤੀ। ਮੈਂ ਦੋ ਦੋ ਮਾਵਾਂ ਦਾ ਦੁੱਧ ਪੀਤਾ, ਦੋ ਦੋ ਪਿਓ ਨੇ ਮੇਰੀ ਪਰਵਰਿਸ਼ ਕੀਤੀ ਆ। ਤੂੰ ਸੋਚ ਵੀ ਕਿਵੇਂ ਲਿਆ ਕਿ ਮੇਰੇ ਪਿਓ ਦੀ ਪਰਵਰਿਸ਼ ਵਿੱਚ ਕਿਤੇ ਫਰਕ ਰਹਿ ਗਿਆ? ਮੈਨੂੰ ਸਿਖਾਇਆ ਮੇਰੇ ਪਿਓ ਨੇ ਕਿ ਘਰ ਦੀ ਇੱਜ਼ਤ ਕੀ ਹੁੰਦੀ ਆ, ਆਪਣੀ ਹਿਫਾਜ਼ਤ ਕਿਵੇਂ ਕਰਨੀ ਆ।
ਜਾ ਚਲਿਆ ਜਾ, ਨਹੀਂ ਤਾਂ ਧੌਣ ਲਾਹ ਕੇ ਡੱਕਰੇ ਕਰ ਦੇਵਾਂਗੀ ਤੇਰੇ। ਔਰ ਅੱਜ ਤੋਂ ਬਾਅਦ ਜੇ ਮੇਰੇ ਦਰ ਚੜ੍ਹਿਆ ਤਾਂ ਸਹੁੰ ਪਾਲਣ ਵਾਲੇ ਦੀ, ਤੇਰੀ ਲਾਸ਼ ਜਾਊ ਇਸ ਘਰ ਵਿੱਚੋਂ ਬਾਹਰ। ਇਕੱਠ ਹੁੰਦਾ ਦੇਖ ਮੱਘਰ ਆਪਣੇ ਬਚਾਅ ਵਿੱਚ ਝੂਠ ਬੋਲਣ ਲੱਗ ਪਿਆ, ਆਪੇ ਬੁਲਾ ਕੇ ਆਪੇ ਆਹ ਕੀ ਕਰ ਦਿੱਤਾ। ਉਸ ਘਟਨਾ ਤੋਂ ਬਾਅਦ ਜੋ ਵੀ ਆਵੇ ਜੀਤੀ ਤੋਂ ਇਹੋ ਸਵਾਲ ਕਰੇ, ਕੀ ਹੋ ਗਿਆ ਸੀ ਜੀਤੀ? ਲੋਕਾਂ ਜੀਤੀ ਦਾ ਬਹੁਤ ਮਾਨਸਿਕ ਸ਼ੋਸ਼ਣ ਕੀਤਾ। ਤੰਗ ਆ ਗਈ ਸੀ ਜੀਤੀ, ਚੁੱਪ ਕਰ ਗਈ ਸੀ ਉਹ। ਹੁਣ ਉਹ ਬਹੁਤ ਘੱਟ ਬੋਲਦੀ ਸੀ। ਸਾਡੇ ਘਰ ਵੀ ਆਉਣਾ ਜਾਣਾ ਛੱਡ ਗਈ ਸੀ। ਮਾਸਟਰ ਦੀ ਬਹੁਤ ਸੇਵਾ ਕੀਤੀ ਉਸਨੇ। ਉਸਦੀ ਸੇਵਾ ਕਰਕੇ ਬਹੁਤ ਵਰ੍ਹੇ ਕੱਢ ਗਿਆ ਸੀ ਮਾਸਟਰ। ਪਿੰਡ ਵਾਲੇ ਜੋ ਪਹਿਲਾਂ ਪਹਿਲ ਜੀਤੀ ਦਾ ਨਾਮ ਮੱਘਰ ਨਾਲ ਜੋੜਨ ਲੱਗ ਪਏ ਸੀ, ਉਸਦੀ ਮਾਸਟਰ ਪ੍ਰਤੀ ਵਫ਼ਾਦਾਰੀ ਦੇਖ ਬਦਲ ਗਏ ਸਨ। ਸਮਝ ਗਏ ਸਨ ਕਿ ਜੀਤੀ ਮਾੜੀ ਨਹੀਂ। ਇੱਕ ਦਿਨ ਮਾਸਟਰ ਵੀ ਰੱਬ ਨੂੰ ਪਿਆਰਾ ਹੋ ਗਿਆ। ਹੁਣ ਜੀਤੀ ਤੇ ਉਸਦੀ ਧੀ ਪਿੰਦੀ ਇਕੱਲੀਆਂ ਰਹਿੰਦੀਆਂ ਸਨ। ਸਮਾਂ ਲੰਘਦਾ ਗਿਆ। ਪਿੰਦੀ +2 ਕਰਕੇ ਕਾਲਜ ਜਾਣ ਲੱਗ ਪਈ ਸੀ। ਪਈ ਪਈ ਦੀ ਸੋਚਾਂ ਵਿੱਚ ਖੋਏ ਦੀ ਕਦੋਂ ਅੱਖ ਲੱਗ ਗਈ ਪਤਾ ਵੀ ਨਹੀਂ ਲੱਗਿਆ। ਸਾਰੀ ਰਾਤ ਨੀਂਦ ਵਿੱਚ ਵੀ ਜੀਤੀ ਨਾਲ ਪਤਾ ਨਹੀਂ ਕੀ ਕੀ ਗੱਲਾਂ ਕਰਦਾ ਰਿਹਾ। ਸੁਪਨੇ ਵਿੱਚ ਜੀਤੀ ਆਉਂਦੀ ਰੇਲ ਗੱਡੀ ਵੱਲ ਭੱਜੀ ਜਾਂਦੀ ਦਿਖੀ। ਮੈਂ ਉਸਦੇ ਪਿੱਛੇ ਬਹੁਤ ਭੱਜਿਆ। ਮੇਰੇ ਰੋਕਦੇ ਰੋਕਦੇ ਉਹ ਗੱਡੀ ਥੱਲੇ ਆ ਗਈ। ਮੈਂ ਡਰ ਕੇ ਉੱਠ ਖੜ੍ਹਿਆ। ਫੇਰ ਘੜੀ ਵੱਲ ਦੇਖਿਆ ਤਾਂ ਸਵੇਰ ਦੇ 6 ਵਜੇ ਸਨ। ਮੈਨੂੰ ਯਾਦ ਆਇਆ, ਜਦੋਂ ਮੈਂ ਕੱਲ੍ਹ ਜੀਤੀ ਨੂੰ ਘਰੇ ਛੱਡਣ ਗਿਆ ਸੀ ਤਾਂ ਭਿੰਦੀ ਵੀ ਮੇਰੇ ਨਾਲ ਚੰਗੀ ਤਰ੍ਹਾਂ ਨਹੀਂ ਸੀ ਬੋਲੀ। ਮੈਂ ਸਵੇਰ ਦਾ ਨਿਤਨੇਮ ਕਰਕੇ ਜੀਤੀ ਦੇ ਘਰ ਚਲਾ ਗਿਆ। ਅੱਜ ਕਿੰਨਾ ਓਪਰਾ ਓਪਰਾ ਜਿਹਾ ਦਰ ਲੱਗ ਰਿਹਾ ਸੀ ਉਸ ਘਰ ਦਾ। ਬੇਰੰਗ, ਬੇਰੌਣਕਾਂ, ਬੇਆਵਾਜ਼ ਜਿਹਾ। ਇਹ ਕੀ ਹੋ ਗਿਆ ਸੀ ਇਸ ਘਰ ਨੂੰ? ਮੈਂ ਆਵਾਜ਼ ਮਾਰੀ ਤਾਂ ਭਿੰਦੀ ਦਰਵਾਜ਼ਾ ਖੋਲ੍ਹਣ ਆਈ। ਸਤਿ ਸ਼੍ਰੀ ਅਕਾਲ ਵੀਰੇ, ਭਿੰਦੀ ਬੋਲੀ। ਸਤਿ ਸ਼੍ਰੀ ਅਕਾਲ ਭੈਣੇ। ਭਿੰਦੀ ਦੇ ਮੂੰਹ 'ਤੇ ਵੀ ਕੋਈ ਰੌਣਕ ਨਹੀਂ ਸੀ। ਮੈਂ ਪੁੱਛਿਆ, ਭੂਆ ਜੀ ਕਿਵੇਂ ਨੇ ਹੁਣ? ਇਹ ਸਭ ਕੀ ਹੋ ਗਿਆ? ਤੁਸੀਂ ਬੈਠੋ ਵੀਰ ਜੀ, ਮੈਂ ਮੰਮੀ ਜੀ ਨੂੰ ਜਗਾ ਕੇ ਲਿਆਂਦੀ ਹਾਂ। ਭਿੰਦੀ ਅੱਖ ਦੇ ਹੰਝੂ ਸਾਫ਼ ਕਰਕੇ ਆਪਣੇ ਆਪ ਨੂੰ ਸੰਭਾਲਦੀ ਬੋਲੀ। ਅੰਦਰੋਂ ਜੀਤੀ ਨੂੰ ਜਗਾ ਕੇ ਭਿੰਦੀ ਪਾਣੀ ਦਾ ਗਲਾਸ ਲੈ ਕੇ ਆਈ ਤਾਂ ਮੈਂ ਫੇਰ ਪੁੱਛਿਆ, ਭੂਆ ਜੀ ਨੂੰ ਕੀ ਹੋ ਗਿਆ? ਵੀਰੇ, ਜਦੋਂ ਉਹਨਾਂ ਦੀ ਸੋਚ ਵੱਧ ਜਾਂਦੀ ਆ ਤਾਂ ਆਪੇ ਤੋਂ ਬਾਹਰ ਹੋ ਜਾਂਦੇ ਨੇ। ਅਜੇ ਭਿੰਦੀ ਆਪਣੀ ਗੱਲ ਦੱਸ ਹੀ ਰਹੀ ਸੀ ਕਿ ਅੰਦਰੋਂ ਜੀਤੀ ਆ ਕੇ ਬੋਲੀ, ਆ ਗਿਆ ਪੁੱਤ, ਮੈਨੂੰ ਪਤਾ ਸੀ ਹੋਰ ਕੋਈ ਆਵੇ ਜਾਂ ਨਾ ਆਵੇ, ਜਦੋਂ ਮੇਰੇ ਪੁੱਤ ਨੂੰ ਮੇਰੇ ਹਾਲ ਦਾ ਪਤਾ ਲੱਗਿਆ ਤਾਂ ਉਹ ਜ਼ਰੂਰ ਆਵੇਗਾ। ਸਿਰ ਪਲੋਸ ਕੇ ਉਹ ਵੀ ਕੋਲ ਹੀ ਬੈਠ ਗਈ। ਕੀ ਹੋ ਗਿਆ ਭੂਆ ਰਾਤੀ? ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ। ਮੈਂ ਸਵਾਲ ਕਰਦੇ ਨੇ ਪੁੱਛਿਆ। ਕੀ ਦੱਸਾਂ ਪੁੱਤ, ਜਿਸ ਬਾਗ ਦਾ ਮਾਲੀ ਨਹੀਂ ਹੁੰਦਾ ਉਸ ਬਾਗ ਦੇ ਪਰਿੰਦੇ ਵੀ ਵਹਿਸ਼ੀ ਹੋ ਜਾਂਦੇ ਨੇ। ਪੁੱਤ, ਇਸ ਦੁਨੀਆ ਵਿੱਚ ਕੋਈ ਇਕੱਲਾ ਨਾ ਹੋਵੇ, ਲੋਕ ਬਹੁਤ ਫਾਇਦਾ ਚੁੱਕਦੇ ਨੇ। ਕੀ ਹੋ ਗਿਆ ਭੂਆ? ਮੈਂ ਜਲਦੀ ਦੇ ਨੇ ਪੁੱਛਿਆ।
ਪੁੱਤ, 2 ਕੁ ਮਹੀਨੇ ਪਹਿਲਾਂ ਰਾਏਕੋਟ ਵਾਲਾ ਨਾਈ ਆਇਆ ਤੇ ਕਹਿਣ ਲੱਗਾ ਕਿ ਵਲੈਤ ਤੋਂ ਕੋਈ ਮੁੰਡਾ ਆਇਆ, ਛੁੱਟੀ ਆਇਆ ਹੋਇਆ। ਅਖੇ ਉਹਨੇ ਆਪਣੀ ਭਿੰਦੀ ਨੂੰ ਦੇਖਿਆ ਹੈ ਕਾਲਜ ਜਾਂਦੀ, ਅਖੇ ਉਸ ਨੂੰ ਬਹੁਤ ਪਸੰਦ ਕਰਦਾ ਹੈ। ਜੇ ਤੁਸੀਂ ਹਾਂ ਕਰੋ ਤਾਂ ਮੈਂ ਅੱਗੇ ਗੱਲ ਤੋਰਾਂ। ਮੈਂ ਬਹੁਤ ਸੋਚਿਆ, ਫਿਰ ਮੈਂ ਕਿਹਾ ਕਿ ਸਾਡਾ ਹੋਰ ਤਾਂ ਕੋਈ ਹੈ ਨਹੀਂ, ਇਸ ਦੇ ਮਾਮਿਆਂ ਦਾ ਪਰਿਵਾਰ ਵੀ ਤਾਂ ਵਲੈਤ ਵਿੱਚ ਹੈ, ਚਲੋ ਇਸ ਬਹਾਨੇ ਇਹ ਵੀ ਆਪਣਿਆਂ ਕੋਲ ਚਲੀ ਜਾਵੇਗੀ। ਮੈਂ ਲਾਲਚ ਵਿੱਚ ਆਈ ਨੇ ਹਾਂ ਕਰ ਦਿੱਤੀ। ਜੀਤੀ ਮੱਥੇ ਤੇ ਹੱਥ ਮਾਰਦੀ ਬੋਲੀ। ਉਹ ਤਾਂ ਕੁਝ ਕੁ ਦਿਨਾਂ ਬਾਅਦ ਜੀਤੀ ਨੂੰ ਸ਼ਗਨ ਪਾਉਣ ਆ ਗਏ। ਨਾਈ ਕਹਿਣ ਲੱਗਾ, ਭੈਣ ਜੀ, ਪਿੰਡ ਵਾਲਿਆਂ ਕੋਲ ਗੱਲ ਕਰਨ ਦੀ ਲੋੜ ਨਹੀਂ, ਦੁਨੀਆ ਕਿੱਥੇ ਜਰਦੀ ਆ, ਐਵੇਂ ਕੋਈ ਭਾਨੀ ਮਾਰ ਦਿਓ। ਦੇਖਣ ਨੂੰ ਤਾਂ ਬੰਦੇ ਬਹੁਤ ਚੰਗੇ ਸੀ। ਮੈਂ ਬਹੁਤ ਖੁਸ਼ ਹੋਈ। ਲੰਮਾ ਹੌਂਕਾ ਭਰ ਕੇ ਅੱਗੇ ਬੋਲੀ, ਥੋੜ੍ਹੇ ਦਿਨਾਂ ਬਾਅਦ ਗੁਰਦੁਆਰੇ ਬੁਲਾ ਕੇ ਲਾਵਾਂ ਪੜ੍ਹਾ ਦਿੱਤੀਆਂ। ਬਹੁਤ ਸਾਦਾ ਵਿਆਹ ਹੋ ਗਿਆ। ਮੈਂ ਤਾਂ ਸਿਰਫ ਸ਼ਗਨਾਂ ਦਾ ਜੋੜਾ ਲੈ ਕੇ ਦਿੱਤਾ, ਸਭ ਖਰਚਾ ਮੁੰਡੇ ਵਾਲਿਆਂ ਨੇ ਕੀਤਾ। ਮੈਂ ਕਿਹਾ, ਭਿੰਦੀ ਦੇ ਇੰਨੇ ਚੰਗੇ ਨਸੀਬ। ਇਹ ਕਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਪਈ ਜੀਤੀ। ਭਿੰਦੀ ਉੱਠ ਕੇ ਅੰਦਰ ਚਲੀ ਗਈ। ਫਿਰ ਕੀ ਹੋਇਆ? ਮੈਂ ਡਰੇ ਡਰੇ ਨੇ ਪੁੱਛਿਆ। ਉਹ ਪੁੱਤ, ਕਦੇ ਅੱਕ ਨੂੰ ਵੀ ਅੰਬ ਲੱਗੇ ਨੇ? ਮੇਰੀ ਕੁਲੈਣੀ ਦਾ ਪਰਛਾਵਾਂ ਪੈ ਗਿਆ ਇਸ ਦੀਆਂ ਖੁਸ਼ੀਆਂ ਤੇ। ਉਹ ਤਾਂ ਮਹੀਨਾ ਸਾਰਾ ਮੇਰੀ ਵੱਛੀ ਨਾਲ ਹੱਸ ਖੇਡ ਕੇ ਵਾਪਸ ਚਲਿਆ ਗਿਆ। ਜਿਸ ਦਿਨ ਦਾ ਗਿਆ ਹੈ, ਨਾ ਕੋਈ ਚਿੱਠੀ ਨਾ ਫੋਨ ਆਇਆ ਉਸਦਾ। ਉਹ ਜਿਹੜਾ ਨੰਬਰ ਦੇ ਕੇ ਗਿਆ ਸੀ, ਜਦੋਂ ਅਸੀਂ ਇੱਧਰੋਂ ਕਰਦੇ ਹਾਂ ਤਾਂ ਮਸ਼ੀਨ ਬੋਲਦੀ ਆ ਕਿ ਇਹ ਗਲਤ ਨੰਬਰ ਆ। ਓਏ ਮੈਂ ਤਾਂ ਲੁੱਟ ਗਈ ਪੁੱਤ, ਕੁਝ ਵੀ ਸਮਝ ਨਹੀਂ ਲੱਗਦੀ। ਇਸ ਦੇ ਮਾਮਿਆਂ ਨੂੰ ਕਿਹਾ ਪਤਾ ਕਰਨ ਲਈ, ਉਹ ਕਹਿੰਦੇ ਤੈਂ ਸਾਨੂੰ ਸੱਦਿਆ ਸੀ ਵਿਆਹ ਤੇ, ਜੋ ਅਸੀਂ ਹੁਣ ਇੱਥੇ ਲੱਭਦੇ ਫਿਰਦੇ ਰਹੀਏ। ਪੁੱਤ, ਮੈਂ ਲਾਲਚ ਵਸ ਕਿਸੇ ਦੀ ਰਾਏ ਨਹੀਂ ਲੀਤੀ। ਹੁਣ ਕੀ ਕਰਾਂ ਮੈਂ, ਕਿੱਧਰ ਨੂੰ ਜਾਵਾਂ? ਮੈਂ ਤਾਂ ਆਪਣੀ ਧੀ ਦੀ ਜ਼ਿੰਦਗੀ ਰੋਲ ਦਿੱਤੀ। ਹਾਏ ਓਏ। ਜੀਤੀ ਨੂੰ ਚੁੱਪ ਕਰਾਉਂਦਾ ਮੈਂ ਸੋਚ ਰਿਹਾ ਸੀ ਕਿ ਖੌਰੇ ਹੋਰ ਕਿਹੜਾ-ਕਿਹੜਾ ਦੁੱਖ ਬਾਕੀ ਲਿਖਿਆ ਜੀਤੀ ਦੀ ਤਕਦੀਰ ਵਿੱਚ। ਮੈਂ ਕੁਝ ਦੇਰ ਬਾਅਦ ਜੀਤੀ ਨਾਲ ਵਾਅਦਾ ਕਰਕੇ ਉੱਠ ਗਿਆ। ਮੈਂ ਦੇਖਦਾ ਭੂਆ, ਮੈਂ ਜੇ ਕੁਝ ਕਰ ਸਕਦਾ ਹੋਇਆ। ਘਰ ਨੂੰ ਤੁਰੇ ਜਾਂਦੇ ਨੂੰ ਬਹੁਤ ਤਰਸ ਆ ਰਿਹਾ ਸੀ ਜੀਤੀ ਤੇ। ਅੱਜ ਐਤਵਾਰ ਆ। ਮੈਂ ਘਰ ਜਾ ਕੇ ਬਹੁਤ ਸੋਚਿਆ। ਫਿਰ ਮੈਂ ਹੁਣੇ-ਹੁਣੇ ਪੁਲਿਸ ਵਿੱਚ ਥਾਣੇਦਾਰ ਭਰਤੀ ਹੋਏ ਜਗਦੀਸ਼ ਸਿੰਘ ਮੇਰੇ ਦੋਸਤ ਕੋਲ ਗਿਆ। ਉਸ ਨੂੰ ਜਾ ਕੇ ਸਾਰੀ ਰਾਮ ਕਹਾਣੀ ਸੁਣਾਈ। ਉਸਨੇ ਦੱਸਿਆ ਕਿ ਆਪਣੇ ਲੋਕ ਬਾਹਰੋਂ ਆਏ ਮੁੰਡੇ ਦੇ ਲਾਲਚ ਵਿੱਚ ਘੋਖ ਪੜਤਾਲ ਵੀ ਨਹੀਂ ਕਰਦੇ। ਬਾਹਰ ਦੇ ਲਾਲਚ ਵਿੱਚ ਫਸ ਕੇ ਧੋਖੇ ਖਾਏ ਲੋਕ ਰੋਜ਼ ਹੀ ਆਉਂਦੇ ਨੇ। ਉਹਨਾਂ ਦੱਸਿਆ ਕਿ ਪੰਜਾਬ ਤਾਂ ਹਨੀਮੂਨ ਡੈਸਟੀਨੇਸ਼ਨ ਬਣ ਚੁੱਕਿਆ ਹੈ। ਮੁੰਡੇ ਆਉਂਦੇ ਨੇ, ਮਨਪਸੰਦ ਕੁੜੀ ਵਿਆਹੁੰਦੇ ਨੇ, 4 ਦਿਨ ਮੌਜ ਮਸਤੀ ਕਰਕੇ ਉਹ ਗਏ ਉਹ ਗਏ। ਕਈ ਵਿਚਾਰੀਆਂ ਤਾਂ ਜਵਾਕ ਚੁੱਕੀ ਫਿਰਦੀਆਂ ਨੇ। ਪੁਲਿਸ ਦੇ ਅਖਤਿਆਰ ਵਿੱਚ ਵੀ ਨਹੀਂ ਪਰਦੇਸ ਜਾ ਕੇ ਬੰਦਾ ਲੱਭਣਾ। ਹਾਂ, ਪਰ ਜੇ ਮੁੰਡਾ ਦੁਬਾਰਾ ਇੱਧਰ ਆ ਜਾਵੇ, ਫੇਰ ਮੋਰ ਬਣਾ ਦੇਵਾਂਗੇ ਬੱਚੂ ਦਾ। ਪੱਲਾ ਜਿਹਾ ਝਾੜਦਾ ਲੱਗਿਆ ਮੈਨੂੰ ਮੇਰਾ ਦੋਸਤ। ਉਹ ਵੀ ਪੁਲਿਸ ਦੀ ਬੋਲੀ ਬੋਲਦਾ ਲੱਗਿਆ, ਪਰ ਮੈਂ ਹਾਰ ਮੰਨਣ ਵਾਲਾ ਨਹੀਂ ਸੀ। ਜਿਵੇਂ ਜਿਵੇਂ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਰਿਹਾ ਸੀ, ਹਰ ਕੋਈ ਨਵੀਂ ਦੰਤ ਕਥਾ ਬਣਾ ਰਿਹਾ ਸੀ। ਮਦਦ ਤਾਂ ਕੀ ਕਰਨੀ ਸੀ ਜੀਤੀ ਤੋਂ।
ਜੀਤੀ ਵਲੈਤਣ ਨਾਮ ਧਰ ਦਿੱਤਾ ਸੀ ਕਰਮਾਂ ਮਾਰੀ ਦਾ। ਇਹ ਕਿਹੜੇ ਮੱਕੜ ਜਾਲ ਵਿੱਚ ਫਸ ਗਈ ਸੀ ਜੀਤੀ? ਇੱਜ਼ਤਾਂ ਦੀ ਕਦਰੋ ਕੀਮਤ ਜਾਣਨ ਵਾਲੀ ਨੇ ਆਪਣੀ ਇੱਜ਼ਤ ਆਬਰੂ ਦਾ ਆਪੇ ਫੀਤਾ ਫੀਤਾ ਕਰਵਾ ਲਿਆ ਸੀ। ਇਹ ਕਿਸ ਤਰ੍ਹਾਂ ਦੀ ਹੋਸ਼ੀ ਚਾਲ ਖੇਡ ਗਿਆ ਸੀ ਕੋਈ, ਜਿਸ ਦਾ ਕੋਈ ਸਿਰਾ ਨਹੀਂ ਸੀ ਲੱਭ ਰਿਹਾ। ਮੈਂ ਇਹ ਪੂਰੀ ਕਹਾਣੀ ਸੁਣ ਕੇ ਸੁੰਨ ਹੋ ਗਿਆ ਸੀ। ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ ਹੈ? ਧੀਆਂ ਭੈਣਾਂ ਤਾਂ ਘਰ ਘਰ ਹੁੰਦੀਆਂ ਨੇ। ਇਹ ਲੋਕ ਹਨ ਜੋ ਦੂਜੇ ਦੀਆਂ ਜਜ਼ਬਾਤਾਂ ਨੂੰ ਟਿੱਚ ਸਮਝਦੇ ਹਨ। ਮੈਂ ਅੰਦਰ ਤੱਕ ਹਿਲਾਉਣਿਆ ਗਿਆ ਸੀ। ਚਾਹ ਕੇ ਵੀ ਮੈਂ ਕੁਝ ਨਹੀਂ ਸੀ ਕਰ ਪਾ ਰਿਹਾ। ਹੁਣ ਕਿਤੋਂ ਤਾਂ ਸ਼ੁਰੂ ਹੋਣਾ ਸੀ। ਸਭ ਤੋਂ ਪਹਿਲਾਂ ਮੈਂ ਰਾਏਕੋਟ ਵਾਲੇ ਨਾਈ ਕੋਲ ਗਿਆ। ਉਸ ਨੇ ਦੱਸਿਆ, ਬਾਈ ਜੀ, ਉਹ ਤਾਂ ਇੱਥੇ ਕਿਰਾਏ ਦੇ ਮਕਾਨ ਵਿੱਚ ਰੁਕੇ ਹੋਏ ਸੀ। ਮੁੰਡੇ ਦੇ ਮਾਂ-ਬਾਪ ਵੀ ਨਾਲ ਸਨ ਮੁੰਡੇ ਦੇ। ਉਹਨਾਂ ਮੈਨੂੰ 50,000 ਰੁਪਏ ਦਿੱਤੇ ਸੀ ਇਹ ਰਿਸ਼ਤਾ ਕਰਵਾਉਣ ਬਦਲੇ, ਤੇ ਤੈਂ ਰਿਸ਼ਤਾ ਕਰਵਾ ਦਿੱਤਾ ਬਗੈਰ ਕੋਈ ਪੁੱਛਗਿੱਛ ਕਰਿਆਂ। ਮੈਂ ਗੁੱਸੇ ਭਰੀ ਆਵਾਜ਼ ਵਿੱਚ ਬੋਲਿਆ। ਤੇ ਹੁਣ ਉਹ ਗੱਲ ਵੀ ਨਹੀਂ ਕਰ ਰਹੇ। ਜ਼ਿੰਮੇਵਾਰੀ ਕਿਸ ਦੀ ਆ ਬਣਦੀ ਆ ਮਸਲਾ ਹੱਲ ਕਰਨ ਦੀ? ਸਭ ਨੂੰ ਅੰਦਰ ਕਰਵਾਓ। ਤੈਨੂੰ ਦੱਸੇ ਵੀ ਵਿਚੋਲਗਿਰੀ ਕਿਵੇਂ ਕਰੀਦੀ ਏ। ਮੈਂ ਸੋਚਿਆ ਸ਼ਾਇਦ ਡਰ ਕੇ ਹੀ ਕੁਝ ਦੱਸ ਦੇਵੇ। ਮਾਸਟਰ ਜੀ, ਮੈਨੂੰ ਸੱਚੀ ਕੁਝ ਨਹੀਂ ਪਤਾ, ਮੈਂ ਤਾਂ ਆਪਣੇ ਜਾਣੇ ਭਲਾ ਕਰਿਆ ਸੀ। ਨਾਈ ਕੰਬਦੀ ਆਵਾਜ਼ ਵਿੱਚ ਬੋਲਿਆ। ਹੁਣ ਕੀ ਕਰਾਂ, ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਦਿਮਾਗ ਵਿੱਚ ਆਇਆ ਕਿ ਫੋਟੋਗ੍ਰਾਫਰ ਕੋਲ ਚਲਿਆ ਜਾਵਾਂ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।